ਸਤਿ ਸ਼੍ਰੀ ਅਕਾਲ ਵੀਰ ਜੀ, Manmeet dairyfarm ਚ ਭੈਣ ਭਰਾਵਾਂ ਦਾ ਧੰਨਵਾਦ। ਅੱਜ ਦੀ ਵਿਜ਼ਿਟ ਬੋੜੇਵਾਲ ਕੰਗ। ਅੱਜ ਵੀਰ ਅਵਤਾਰ ਕੋ ਆਏ ਆ। ਅੱਜ ਵੀਰ ਕੋ ਤਿੰਨ ਪਸ਼ੂ ਟੌਪ ਕੁਆਲਿਟੀ ਦੇ। ਅੱਜ ਵੀਰ ਨੀਲੀ ਲੋਹੀ ਮੋਹਰਾ ਦੀ ਤੇ ਪਾਕਿਸਤਾਨੀ ਪਿਓਰ ਤੋਕੜ ਗੱਭਣ ਨੀਲੀ ਦੀ। ਤੇ ਕਰਦੇ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸੁੱਖ ਜੀ, ਕੀ ਹਾਲ ਜੀ?
ਹੋਰ ਸੁਣਾਓ ਸਿਹਤਾਂ ਦੀ?
ਬਸ ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਤੇ ਪਿਛਲੇ ਡੰਗਰ ਵਿਕ ਗਏ ਵੀਰ ਜੀ?
ਸੁੱਖ ਜੀ, ਔਰ ਅੱਜ ਤੱਕ ਫੋਨ ਆਉਣ ਨੇ ਡੰਡੇ ਗਏ।
ਅੱਛਾ, ਅਜੇ ਤੱਕ ਆਈ ਜਾਂਦੇ ਆ।
ਅੱਜ ਜਿੰਨੀ ਵੀਡੀਓ ਚੱਲੀ, ਓਨਾ ਹੀ ਫੋਨ ਆਇਆ।
ਅੱਛਾ, ਜਿੰਨੀ ਵੀਡੀਓ ਚੱਲੀ ਓਨੇ ਫੋਨ ਆਏ ਆ।
ਮੈਂ ਫੋਨ ਚੁੱਕਿਆ ਨਹੀਂ ਜਾਂਦਾ ਕੱਲ ਦਾ ਤੇ।
ਚਲੋ ਵਧੀਆ ਵੀਰ ਜੀ, ਵਿਕਣਾ ਵੀ ਚਾਹੀਦਾ, ਮਹਾਰਾਜ ਦੀ ਕਿਰਪਾ। ਭਾਅ ਬਹੁਤ ਜਾਇਜ਼ ਸੀ ਤੁਹਾਡੇ।
ਉਦੋਂ ਵੇਖੀਏ, ਉਦੋਂ ਹੀ ਵੀਡੀਓ ਪੈਂਦਾ ਸਾਰੀ।
ਚਲੋ ਵਧੀਆ ਵੀਰ ਜੀ, ਵਿਕਣਾ ਵੀ ਚਾਹੀਦਾ ਵਾ।
ਬਾਕੀ Manmeet dairy farm ਨੂੰ ਜਿੰਨਾ ਵੀ ਪਿਆਰ ਕਰਦੇ, ਸਾਡੇ ਵੱਲੋਂ ਤਹਿ ਦਿਲੋਂ ਧੰਨਵਾਦ ਬਹੁਤ ਬਹੁਤ ਉਹਨਾਂ ਦਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂ, ਸਤਿ ਸ਼੍ਰੀ ਅਕਾਲ।
ਤੇ ਵੀਰ ਜੀ, ਐਡਰੈਸ, ਨੰਬਰ ਤੇ ਨਾਂ ਦੱਸ ਦਿਓ।
ਨਾਮ ਮੇਰਾ ਅਵਤਾਰ ਸਿੰਘ ਜੇ।
ਹਾਂਜੀ।
ਪਿੰਡ ਬੋੜੇਵਾਲ ਕੰਗ।
ਹਾਂਜੀ।
ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ।
ਫੋਨ ਨੰਬਰ ਹੈ 9463526806।
ਹਾਂਜੀ।
ਸੁੱਖ ਜੀ, ਆਪਣੇ ਕੋਲ ਬਹੁਤ ਚੰਗੀਆਂ ਝੋਟੀਆਂ ਅੱਜ।
ਕਿੰਨੀਆਂ ਵੀਰ ਜੀ ਅੱਜ ਪਸ਼ੂ?
ਤਿੰਨ ਝੋਟੀਆਂ ਆਪਣੇ ਕੋਲ ਆ, ਦੋ ਸੂਈਆਂ ਸਵਾਈਆਂ, ਇੱਕ ਤੋਕੜ ਗੱਭਣ ਆਪਣੇ ਕੋਲ ਪਾਕਿਸਤਾਨੀ ਨੀਲੀ ਦੀ।
ਪਿਓਰ ਕਹਿੰਦੇ, ਪਿਓਰ ਦੱਸਣ ਦੇ ਤੁਸੀਂ।
ਹਾਂ, ਪਹਿਲਾਂ ਆਪਾਂ ਉਹ ਵਿਖਾਈਏ।
ਨਹੀਂ ਵੀਰ ਜੀ, ਤੋਕੜ ਗੱਭਣ ਤੋਂ ਚਾਲੂ ਕਰੀਏ।
ਤੋਕੜ ਗੱਭਣ।
ਹਾਂਜੀ। ਆ ਵੇਖ ਨੀਲੀ ਰਾਵੀ ਦੀ ਪਿਓਰ ਵੀਰ ਜੀ, ਬਾਰਡਰ ਏਰੀਆ ਦਾ ਵੀਰ ਕਹਿੰਦਾ ਪਿਓਰ ਨੀਲੀ ਦੀ ਜਿਹੜੀ ਝੋਟੀ ਪੂਰੀ ਪਿਓਰ ਜਿਹਨੂੰ ਕਹਿੰਦੇ ਨੀਲੀ ਦੀ ਆ।
ਬਾਕੀ ਲੇਵਾ ਰਿਕਾਰਡ ਬੜਾ, 13-14 ਕਿਲੋ।
ਵੇਖੋ ਵੀਰ ਜੀ।
ਚਵਾਇਆ ਵਾ। ਹੁਣ ਇਸ ਟਾਈਮ 3 ਮਹੀਨੇ ਦੀ ਗੱਭਣ ਹੈ, ਚੈੱਕ ਪਾਸ।
3 ਮਹੀਨਿਆਂ ਦੀ ਗੱਭਣ ਹੈ। ਵੇਖੋ ਵੀਰ ਜੀ, ਥਣ ਲੇਵਾ ਚੰਗਾ ਲੱਗਾ ਵਾ। ਦੁੱਧ ਕਿੰਨਾ ਵੀਰ ਜੀ?
ਦੁੱਧ ਇਸ ਟਾਈਮ ਤੇ 6 ਕਿਲੋ, 5 ਕਿਲੋ ਕਰਕੇ ਦਵਾਂਗੇ।
6 ਕਿਲੋ ਦੁੱਧ ਆ ਵੀਰ ਕਹਿੰਦਾ 5 ਕਰਕੇ ਦਵਾਂਗੇ।
ਠੰਡੀ ਸੀਲ ਹੈ, ਇਦਾਂ ਹੀ ਬੈਠੇ ਰਹੋ ਭਾਵੇਂ ਥੱਲੇ।
ਠੰਡੀ ਸੀਲ ਆ ਵੀਰ ਕਹਿੰਦਾ ਭਾਰੇ ਤੇ ਮਿਲਦੀ ਆ।
ਹਾਂ।
ਹੈ ਵੀ ਚੰਗੀ ਆ।
ਪਿਓਰ ਨੀਲੀ ਦੀ।
ਕੱਦ ਕਾਠ ਵੀ ਚੰਗਾ ਲੱਗਾ ਵੀਰ ਜੀ, ਖੋਲਿਓ।
ਪਿਓਰ ਪਾਕਿਸਤਾਨ ਕੁਆਲਿਟੀ।
ਵੇਖੋ ਵੀਰ ਜੀ, ਥਣ ਲੇਵਾ ਬਹੁਤ ਸੋਹਣਾ ਲੱਗਾ ਝੋਟੀ ਨੂੰ, ਨੀਲੀ ਦੀ ਪਿਓਰ ਆ। ਵੀਰ ਜੀ, ਤੋਰ ਦਿਖਾ ਦਿੰਦੇ ਤੁਹਾਨੂੰ। ਵੇਖੋ ਵੀਰ ਜੀ ਤੋਰ, ਮੱਝ ਦੀ ਤੋਰ ਕਿੱਡੀ ਸੋਹਣੀ ਲੱਗੀ ਆ। ਨੀਲੀ ਰਾਵੀ ਪਿਓਰ ਵੀਰ ਜੀ।
ਲੇਵਾ ਸੱਜਰਾ ਜਿੰਨਾ ਲੇਵਾ ਹੋਣਾ ਇਹਦਾ।
ਸੱਜਰਾ ਜਿੰਨਾ ਹੈਗਾ ਵੀਰ ਜੀ, ਚੰਗਾ ਲੇਵਾ ਵੀ ਚੰਗਾ ਸੋਹਣਾ ਲੱਗਾ ਵਾ।
ਫੇਸ ਕੁਆਲਿਟੀ ਵੇਖ।
ਫੇਸ ਕੁਆਲਿਟੀ ਵੀਰ ਜੀ ਦਿਖਾ ਦਿੰਦੇ ਵੀਰ ਜੀ। ਵੇਖੋ, ਪੈਪ ਲਾਈਨ ਵੀ ਦਿਖਾ ਦਿੰਦੇ ਲਾਗੋਂ ਦੀ, ਜਿਹੜੀ ਜ਼ਿਆਦੀ ਮੋਟੀ ਪੈਪ ਲੱਗੀ ਜੋ।
ਬੜੀ ਚੰਗੀ ਹੈ। ਦੁੱਧ ਦਾ ਬੜਾ ਰਿਕਾਰਡ ਇਹਦਾ।
ਨਹੀਂ ਵੀਰੇ, ਚੰਗੀ ਆ, ਸੋਹਣੀ ਵੀਰ ਜੀ ਝੋਟੀ ਜਿੰਨੀ ਬਹੁਤ ਸੋਹਣੀ ਆ।
ਭਾਅ ਹੀ ਬਿਲਕੁਲ ਇਹ ਛੋਟਾ ਜਿਹਾ ਕਰਨਾ ਇਹਦਾ।
ਭਾਅ ਵੀਰ ਕਹਿੰਦਾ ਅੱਜ ਵੀ ਬਹੁਤ ਜਾਇਜ਼ ਕਰਨਾ ਹੈ ਵੀ ਗਰੰਟੀ 'ਚ ਵੀਰ ਜਿਹੜਾ ਲੈ ਜਾਊਗਾ।
ਡਾਕਟਰ ਕੋਲ ਚੈੱਕ ਕਰਵਾਈ ਆ, ਪਿਓਰ ਨੀਲੀ ਪਾਕਿਸਤਾਨੀ।
ਹਾਂਜੀ, ਵੀਰ ਕਹਿੰਦਾ ਡਾਕਟਰ ਕੋਲ ਕਰਾਈ ਆ, ਨੀਲੀ ਦੀ ਪਿਓਰ ਕਹਿੰਦੇ, ਪੂਰੀ ਪਿਓਰ ਨੀਲੀ ਦੀ ਆ।
ਹਾਂ, ਅਸਲ ਚੀਜ਼ ਜਿਹਨੂੰ ਕਹਿੰਦੇ।
ਅਸਲ ਕਹਿੰਦੇ ਜਿਹੜੀ ਨੀਲੀ ਆ, ਪੂਰੀ ਨੀਲੀ ਦੀ ਆ। ਨਾਲੇ ਵੀਰ ਜੀ ਗਰੰਟੀ 'ਚ ਆ, ਕੋਈ ਵੀਰ ਲੈ ਜਾਊਗਾ, ਸਾਂਭੂਗਾ, ਫੇਰ ਅਗਲੇ ਡਬਲ ਪੈਸਿਆਂ ਦੀ ਹੋ ਜੂਗੀ।
ਇਹ ਜਦੋਂ ਸੂਣੀ ਆ ਉਦੋਂ ਭੈਣ ਫੇਰ ਜਾ ਕੇ 1.5 ਲੱਖ ਦੀ ਝੋਟੀ।
ਹਾਂਜੀ ਹਾਂਜੀ ਵੀਰ ਜੀ। ਵੀਰ ਜੀ, ਕੀ ਮੁੱਲ ਕਰਨਾ ਫੇਰ ਇਹਦਾ?
ਮੁੱਲ ਇਹਦਾ ਛੋਟਾ ਜਿਹਾ ਕਰਨਾ ਵਾ।
ਹਾਂਜੀ ਵੀਰ ਜੀ।
ਦੇਣ ਵਾਲਾ ਹੀ।
ਹਾਂਜੀ।
ਜਿਹੜਾ ਪਹਿਲੇ ਫੋਨ ਤੇ ਜਾਵੇ।
ਹਾਂ, ਉਦਣ ਵਾਲਾ ਵੀਰ ਜੀ, ਬਹੁਤ ਵਧੀਆ, ਉਦਣ ਵੀ ਬੜੇ ਵਧੀਆ ਰੇਟ।
ਝੋਟੀ 70 ਦੀ ਹੈਗੀ ਉਹ ਤਾਂ ਟਾਈਮ।
ਹਾਂਜੀ ਵੀਰ ਜੀ, ਹੈਗੀ ਵੀਰ ਜੀ।
ਦੇ ਦਈਏ ਆਪਾਂ?
ਨਹੀਂ ਵੀਰ ਜੀ, ਹੋਰ ਮਾਣ।
ਹੋਰ ਮਾਣ ਕਰ।
ਹਾਂਜੀ ਹਾਂਜੀ।
ਇਹ ਸੁੱਖ ਜੀ, ਹਾਂ ਨਾ ਜਿਹੜੀ ਦੇਣੀ ਹੈ ਨਾ।
ਹਾਂਜੀ, ਦੇਣ ਲੈਣ।
63,000 ਦੀ ਝੋਟੀ ਦੇਣੀ ਆ।
63,000 ਦੀ ਦੇਣੀ ਹੈ।
ਦੇਣੀ ਆ।
62,000 ਦੀ ਜਾਣ ਦਿਓ, ਮੇਰਾ 1000 ਮਾਣ ਕਰ ਦਿਓ ਫਿਰ।
ਮੈਂ ਮੁੱਲ
ਉਹ ਕੋਈ ਗੱਲ ਨਹੀਂ, ਬਾਹਰ ਦੀ ਵੀਰ ਜੀ ਹੋ ਗਈ ਆ। ਵੀਰ ਤਾਂ ਵੇ ਕਹਿੰਦਾ ਨਹੀਂ, ਪਰ ਫਿਰ ਵੀ ਮਾਨ ਕਰਾ ਲਿਆ ਜੋ। ਹਾਂ ਨਾ ਵੀ ਕਹਿੰਦਾ ਬਾਹਰ ਦੀ ਦੇਣੀ ਆ।
ਵਿਖਾ ਦੇ ਇੱਕ ਵਾਰੀ ਫੇਰ।
ਵੇਖ ਲਓ ਵੀਰ ਜੀ, ਫੇਸ ਕੁਆਲਿਟੀ ਫਿਰ ਦਿਖਾ ਦਿੰਨੇ ਆ। ਐਨ ਕਰਿਓ।
ਇਧਰੋਂ।
ਵੇਖ ਲਓ ਵੀਰ ਜੀ, ਫੇਸ ਕੁਆਲਿਟੀ।
ਐ ਠੰਡੀ ਸੀਲ ਐ।
ਨਹੀਂ, ਚੰਗੀ ਵੀਰ ਜੀ, ਸੋਹਣੀ ਮਹੀਂ ਜਿੰਨੀ ਆਪਣੇ ਥਾਂ ਤੇ ਬਹੁਤ ਸੋਹਣੀ ਆ। ਤੇ ਵੀਰ ਜੀ, ਫਿਰ ਦੂਜੀ ਦਾ ਦੱਸਿਓ।
ਇਹ ਸੁੱਖ ਜੀ ਝੋਟੀ ਦੋ ਦੰਦ ਆ, ਸੂਈ ਨੂੰ ਕੋਈ 20 ਕੁ ਦਿਨ ਹੋ ਗਏ ਆ, ਕੱਟੀ ਮਗਰ।
20 ਦਿਨ। ਵੇਖੋ ਵੀਰ ਜੀ, ਕੱਟੀ ਵੀ ਕਿੱਡੀ ਚੰਗੀ ਆ, ਟੀਕੇ ਦੀ ਕੱਟੀ ਵੱਡੀ। ਇਹ ਵੀਰ ਜੀ ਕਿੰਨੇ ਚਿਰ ਦਾ ਬੱਚਾ ਵਾ?
ਇਹ 20 ਦਿਨਾਂ ਦੀ ਕੱਟੀ।
20 ਦਿਨਾਂ ਦਾ। ਵੇਖੋ ਵੀਰ ਜੀ ਬੱਚਾ, ਬਹੁਤ ਸੋਹਣੀ ਕੱਟੀ ਮਗਰ ਵੀ।
ਝੋਟੀ ਵੇਖੋ ਰੰਗ ਦੀ ਝੋਟੀ ਦਾ।
ਵੇਖੋ ਵੀਰ ਜੀ, ਥਣ ਲੇਵਾ ਦਿਖਾਉਣ ਲੱਗੇ ਜੋ। ਕਰੋ ਵੀਰ ਜੀ। ਵੇਖੋ ਵੀਰ ਜੀ, ਥਣ ਵੀ ਕਿੱਡਾ ਸੋਹਣਾ ਲੱਗਾ ਕਲਰ।
ਥਣ ਕਰਦੀ ਪਸਮਾ ਲਾ ਕੇ।
ਬਹੁਤ ਵਧੀਆ ਵੀਰ ਜੀ, ਵੇਖੋ ਫੇਸ ਕੁਆਲਿਟੀ ਵੀ ਦਿਖਾ ਦਿੰਨੇ ਆ। ਵੀਰ ਜੀ, ਖੋਲਿਓ ਇਹਨੂੰ।
ਦੁੱਧ 10 ਕਿਲੋ ਝੋਟੀ ਕੋਲ ਤਿਆਰ ਹੈ।
10 ਲੀਟਰ ਵੀਰ ਕਹਿੰਦਾ ਇਸ ਟਾਈਮ ਤੇ ਪੂਰਾ ਤਿਆਰ ਆ। ਤੋਰ ਦੋ ਵੀਰ ਜੀ ਲੰਮੀ। ਵੇਖੋ ਵੀਰ ਜੀ, ਥਣ ਲੇਵਾ ਚੰਗਾ ਲੱਗਾ ਝੋਟੀ ਨੂੰ ਵੀ, ਕੱਲਾ ਕੱਲਾ ਤੋਰ ਬਹੁਤ ਸੋਹਣੀ ਲੱਗੀ ਝੋਟੀ ਨੂੰ। ਲੈ ਆਓ ਵੀਰ ਜੀ।
ਪਿਓਰ ਦੋ ਦੰਦ, ਦੋ ਚੌਗੀਆਂ ਦੰਦੀਆਂ ਧਰੀਆਂ ਅਜੇ।
ਪਿਓਰ ਦੋ ਦੰਦ ਵੀਰ ਕਹਿੰਦਾ, ਚੌਗੀ ਦੀਆਂ ਦੰਦੀਆਂ ਧਰੀਆਂ। ਵੇਖ ਲਓ ਵੀਰ ਜੀ, ਫੇਸ ਕੁਆਲਿਟੀ ਤੋਂ ਪਤਾ ਲੱਗਦਾ ਜੇ ਪੂਰੇ ਦੋ ਦੰਦ ਹੀ ਆ। ਵੀਰ ਜੀ, ਬੱਚੇ ਦਾ ਮਾੜਾ ਜਿਹਾ ਕਰਦੀ, ਬੱਚੇ ਨੂੰ ਕਰਦੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੰਡੀ ਸੀਲ ਝੋਟੀ, ਇਦਾਂ ਨਹੀਂ ਭਾਵੇਂ ਇਦਾਂ ਬੈਠੇ ਰਹੋ ਥੱਲੇ।
ਕੋਈ ਗੱਲ ਨਹੀਂ, ਕੋਈ ਗੱਲ। ਵੇਖੋ ਵੀਰ ਜੀ, ਬੱਚੇ ਕਾਰਨ ਕਰਦੀ ਜ਼ਿਆਦਾ, ਬੱਚੇ ਦਾ ਬਹੁਤ ਕਰਦੀ ਹੈ ਝੋਟੀ। ਵੇਖ ਲਓ ਵੀਰ ਜੀ, ਚੰਗੀ ਝੋਟੀ, ਕੱਦ ਕਾਠ ਚੰਗਾ ਲੱਗਾ ਝੋਟੀ ਨੂੰ, ਬਹੁਤ ਵਧੀਆ ਲੱਗਾ ਵਾ।
ਕੋਈ ਨਿੱਕੀ ਨਾ ਸਮਝੇ, ਪਿਓਰ।
ਨਹੀਂ ਨਹੀਂ, ਵੱਡੀ ਵੀਰ ਜੀ, ਚੰਗੀ ਝੋਟੀ।
ਝੋਟੀ ਹੈ।
ਇਹਦਾ ਵੀਰ ਜੀ ਕੀ ਮੁੱਲ ਕਰਦੇ ਫਿਰ?
ਮੁੱਲ ਇਹਦਾ ਵੀ ਛੋਟਾ ਜਿਹਾ ਬਿਲਕੁਲ ਕਰਨਾ ਜੇ।
ਹਾਂਜੀ।
ਜਿੰਨੇ ਦੇਣੀ ਹੈ ਝੋਟੀ।
ਹਾਂਜੀ, ਹਾਂਜੀ।
ਮੁੱਲ ਇੱਕ ਪੰਜ ਕਰ ਲਈਏ, ਭਾਵੇਂ ਲੱਖ ਕਰ ਲਈਏ।
ਹਾਂਜੀ।
ਹਾਂ, ਨਹੀਂ, ਲੱਖ ਚ 2000 ਛੱਡ ਦਈਏ।
ਲੱਖ ਚੋਂ ਹੋਰ ਵੀਰ ਜੀ ਮਾਨ ਕਰੀਏ। ਹਾਂ ਨਾ ਹੀ ਕਰੀਏ।
2000 ਸਭ ਹੋਣਾ ਛੱਡ, ਹਾਂ ਨਾ, 96000 ਝੋਟੀ ਦੇ ਦਾਂਗੇ।
ਹਾਂ ਨਾ ਵੀਰ ਕਹਿੰਦਾ 96,000 ਦੀ ਝੋਟੀ ਦੇ ਦਾਂਗੇ। ਵੀਰ ਨੇ ਇਹਦਾ ਵੀ ਰੇਟ ਬਹੁਤ ਜਾਇਜ਼ ਕੀਤਾ, ਚੰਗਾ ਵਾ।
ਜਿਹੜੀ ਗੱਲ ਹੈ।
ਹਾਂਜੀ ਹਾਂਜੀ ਵੀਰ ਜੀ, ਜਿਹੜੀ ਲੈਣ ਦੇਣ ਵਾਲੀ ਉਹ ਵੀਰ ਨੇ ਗੱਲ ਕੀਤੀ, ਵੀਰ ਦਾ ਰੇਟ ਬਹੁਤ ਜਾਇਜ਼ ਹੁੰਦਾ, ਡੰਗਰ ਵੀ ਪਸ਼ੂ ਵੀਰ ਚੰਗਾ ਲਿਆਉਂਦਾ ਵਾ। ਤੇ ਵੀਰ ਜੀ, ਫਿਰ ਤੀਜੇ ਨੰਬਰ ਵਾਲੀ ਦਾ ਦੱਸਿਓ।
ਇਹ ਸੁੱਖੀ ਝੋਟੀ ਬੂਰੀ ਨੀਲੀ ਸੂਈ।
ਬੂਰੀ ਨੀਲੀ ਚ ਵੀਰ ਕਹਿੰਦਾ ਲੋਹੀ ਚ ਆ ਜਾਂਦੀ ਆ।
ਆ ਵੇਖੋ ਥਣਾਂ ਚ ਵਿਖਾ ਲਓ।
ਵੇਖੋ ਵੀਰ ਜੀ, ਬੂਰੀ ਨੀਲੀ ਚ ਆਉਂਦੀ ਆ, ਵੱਡੀ, ਕੱਦ ਕਾਠ ਚੰਗਾ ਲੱਗਾ ਵਾ।
ਹੋਰ ਵੱਡੀ ਝੋਟੀ, ਚੌਥਾ ਦਿਨ ਜੇ ਸੂਈ ਨੂੰ।
ਚੌਥਾ ਦਿਨ ਆ।
ਥਣ ਵੇਖੋ ਕੀ ਲੱਗਾ।
ਬਹੁਤ ਸੋਹਣਾ ਲੱਗਾ ਵੀਰ ਜੀ।
ਇਹਨੂੰ ਬੱਚਾ ਲਾ ਕੇ ਵਿਖਾਉਣਾ।
ਵੀਰ ਜੀ, ਬੱਚਾ ਲਾ ਕੇ ਦਿਖਾਓ ਇਹਨੂੰ। ਵੀਰ ਕਹਿੰਦਾ ਬੱਚਾ ਲਾ ਕੇ ਦਿਖਾਉਣਾ, ਪਸਮਾ ਇਹ ਵੀ ਬਹੁਤ ਸੋਹਣਾ ਮਾਰਦੀ ਆ।
ਕੱਟੀ ਮਗਰ ਉਸ ਤਰ੍ਹਾਂ ਦੀ ਹੈ।
ਹਾਂ, ਲੋਹੀ ਦੀ ਕੱਟੀ ਜੋ ਵੀਰ ਜੀ, ਵੇਖੋ। ਵੇਖ ਲਓ ਵੀਰ ਜੀ, ਵੀਰ ਨੇ ਬੱਚਾ ਲਾਤਾ, ਵੀਰ ਕਹਿੰਦਾ ਬੱਚਾ ਲਾ ਕੇ ਦਿਖਾਉਂਦੇ ਆ। ਵੇਖੋ ਵੀਰ ਜੀ, ਵੀਰ ਨੇ ਪਸਮਾ ਕੇ ਦਿਖਾਤੀ ਝੋਟੀ। ਵੇਖੋ ਥਣ, ਕੱਲਾ ਕੱਲਾ ਥਣ ਲੱਗਾ। ਹੁਣੇ ਵੀਰ ਨੇ ਬੱਚੇ ਨਾਲ ਪਸਮਾ ਕੇ ਦਿਖਾਈ ਆ।
ਵੇਖ ਲਓ ਵੀਰ ਜੀ, ਵੀਰ ਨੇ ਸਵੇਰੇ ਵੀਰ ਕਹਿੰਦਾ ਪੂਰੀ ਖਾਲੀ ਕੀਤੀ ਆ।
ਸਵੇਰੇ ਵੀ ਐਂ ਪੂਰੀ ਖਾਲੀ ਕੀਤੀ ਆ।
ਵੀਰ ਜੀ, ਧਾਰਾਂ ਮਾਰ ਕੇ ਚੈੱਕ ਕਰਾ ਦਿਓ। ਵੇਖੋ ਵੀਰ ਜੀ, ਥਣ ਕਿੱਡਾ ਵਧੀਆ ਨਿਕਲ ਆਇਆ ਝੋਟੀ ਦਾ ਪਸਮਾ ਮਾਰ ਕੇ। ਵੇਖੋ ਵੀਰ ਜੀ, ਆਉਂਦੀ ਦੂਰ ਤੱਕ ਆਵਾਜ਼। ਚਵਾ ਵੇਖੋ ਵੀਰ ਜੀ ਲੱਗਾ, ਆਵਾਜ਼ ਜਾਂਦੀ ਬਾਹਰ ਤੱਕ, ਹਵੇਲੀ ਤੱਕ। ਬਾਲਟੀ 'ਚ ਮੋਗਾ ਨਾ ਕਰ ਦਿਓ ਕਿਤੇ। ਠੀਕ ਆ ਵੀਰ ਜੀ।
ਪਾੜ ਦੂ ਥੱਲਿਓਂ।
ਵੀਰ ਕਹਿੰਦਾ ਬਾਲਟੀ ਪਾੜ ਦੂਗੀ। ਇਹਦਾ ਵੀਰ ਜੀ ਕੀ ਮੁੱਲ ਕਰਦੇ ਜੋ?
ਮੁੱਲ ਤੋਰ ਕੇ ਵਿਖਾ ਦਈਏ ਪਹਿਲਾਂ।
ਆ ਤੋਰੋ। ਵੇਖੋ ਵੀਰ ਜੀ, ਕੱਦ ਕਾਠ ਚੰਗਾ ਲੱਗਾ, ਲੋਹੀ ਚ ਆ ਜਾਂਦੀ ਚੰਗੀ ਝੋਟੀ। ਵੇਖੋ ਕਿੱਡੀ ਸੋਹਣਾ, ਸ਼ਕਲ ਕਿੱਡੀ ਸੋਹਣੀ ਲੱਗੀ ਝੋਟੀ ਨੂੰ। ਥਣ ਵੇਖ ਲਓ ਵੀਰ ਜੀ ਫੇਰ।
ਕੱਦ ਕੀ ਝੋਟੀ ਦਾ।
ਕੱਦ ਵੇਖੋ ਵੀਰ ਜੀ, ਕੋਠੇ ਜਿੱਡਾ ਲੱਗਾ ਵਾ।
ਪੂਰੀ ਵੱਡੀ ਝੋਟੀ ਆ।
ਬਹੁਤ ਵਧੀਆ ਸੋਹਣੀ ਵੀਰ ਜੀ।
ਪਹਿਲੇ ਸੂਏ 13 ਕਿਲੋ ਦੁੱਧ ਚਵਾਇਆ ਝੋਟੀ ਨੇ।
ਪਹਿਲੇ ਸੂਏ ਵੀ ਕਹਿੰਦਾ 13 ਲੀਟਰ ਦੁੱਧ ਦਿੱਤਾ ਝੋਟੀ ਨੇ।
ਹੋ ਸਕਦਾ ਕਿਲੋ ਖੰਡ ਵੱਧ ਹੀ ਦਵੇ।
ਹਾਂਜੀ ਹਾਂਜੀ, ਵੇਖੋ ਵੀਰ ਜੀ, ਫੇਸ ਕੁਆਲਿਟੀ ਬਹੁਤ ਸੋਹਣੀ ਝੋਟੀ ਨੂੰ ਇਹਨੂੰ ਲੱਗੀ ਆ। ਨੀਲੀ ਲੋਹੀ ਚ ਆ ਜਾਂਦੀ ਜੋ ਇਹ। ਬੱਚਾ ਵੀ ਨੀਲਾ, ਨੀਲੀ ਲੋਹੀ ਚ। ਵੀਰ ਜੀ, ਕੱਟੀ ਜਾਂ ਕੱਟਾ ਵਾ?
ਕੱਟੀ, ਕੱਟੀ।
ਕੱਟੀ ਵੀਰ ਜੀ, ਨੀਲੀ ਲੋਹੀ ਚ। ਮਾਂ ਤੇ ਪੂਰੀ ਗਈ ਕੱਟੀ ਵੀ। ਵੇਖੋ ਵੀਰ ਜੀ, ਥਣ ਬਹੁਤ ਕੱਢਿਆ ਮੱਝ ਨੇ, ਵੇਖੋ ਕੱਲਾ ਕੱਲਾ।
ਵੱਖਰਾ ਵੱਖਰਾ ਥਣ ਲੱਗਾ ਵਾ।
ਇਹਦਾ ਵੀਰ ਜੀ ਕੀ ਮੁੱਲ ਕਰਦੇ ਫਿਰ?
ਮੁੱਲ ਛੋਟਾ ਜਿਹਾ ਸੁੱਖ ਜੀ।
ਹਾਂਜੀ।
ਝੋਟੀ ਤੇ 1.20 ਦੀ ਆ।
ਹਾਂਜੀ।
1.15 ਦੇ ਦਈਏ?
ਨਹੀਂ ਵੀਰ ਜੀ, ਜਾਇਜ਼ ਕਰੀਏ।
1.12 ਝੋਟੀ ਸੁੱਖ ਜੀ ਦੇ ਦਾਂਗੇ।
ਨਹੀਂ, ਹੋਰ ਕਰੋ।
ਕਰ ਦੋ ਜੋ ਛੋਟ ਛਾਟ ਕਰਾਉਣੀ।
1.10 ਦੀ ਦੇ ਦਈਏ।
1.10 ਦੇ ਦਈਏ?
ਹਾਂਜੀ।
ਦੇ ਦਾਂਗੇ ਸੁੱਖ ਜੀ, 10 ਦੀ ਦੇ ਦਾਂਗੇ।
ਵੇਖੋ ਵੀਰ ਨੇ 2000 ਮਾਨ ਕਰਾ ਲਿਆ ਵੀਰ ਕੋਲ ਫੇਰ।
ਚੰਗੀ ਵੇਖ ਕਿਦਾਂ ਦੀ ਆ।
ਵੀਰ ਕਹਿੰਦਾ ਤੁਸੀਂ ਹਰ ਵਾਰੀ ਮੇਰੇ ਨਾਲ ਧੱਕਾ ਕਰਾ ਜਾਂਦੇ ਜੋ। ਕਹਿੰਦਾ ਅੱਗੇ ਚਾਹ ਪਾਣੀ ਤੇ ਆਪਾਂ ਜਾਇਜ਼ ਲੈਣਾ ਹੁੰਦਾ ਤੇ ਫੇਰ ਤੁਸੀਂ।
ਪੂਰੀ ਵੱਡੀ ਝੋਟੀ ਆ।
ਨਹੀਂ, ਚੰਗੀ ਵੀਰ ਜੀ। ਵੇਖੋ ਵੀਰ ਜੀ, ਬਹੁਤ ਸੋਹਣੀ ਝੋਟੀ ਆ।
ਐ ਕਿਤੇ ਗੁਲਾਬੀ ਥਣ ਲੱਗਾ ਵਾ।
ਗੁਲਾਬੀ ਰੰਗ ਦਾ ਥਣ ਵੇਖੋ ਵੀਰ ਜੀ, ਗੁਲਾਬੀ ਰੰਗ ਦਾ ਵਾਕਿਆ ਥਣ ਲੱਗਾ ਮੈਨੂੰ। ਵੇਖੋ, ਕੱਲਾ ਕੱਲਾ ਦਿੱਤਾ। ਆਓ ਵੀਰ ਜੀ ਫਿਰ ਇੱਧਰ। ਇਹ ਵੀਰ ਜੀ, ਵੀਰ ਕੋਲ ਤਿੰਨ ਪਸ਼ੂ ਆ, ਦੋ ਸੂਈਆਂ ਸਵਾਈਆਂ, ਇੱਕ ਤੋਕੜ ਗੱਭਣ ਆ। ਬਹੁਤ ਵਧੀਆ ਵੀਰ ਕੋਲ ਪਸ਼ੂ ਆ।
ਭਰਾ ਆਵੇ ਤਸੱਲੀ ਕਰਕੇ।
ਹਾਂਜੀ ਵੀਰ ਜੀ, ਵੀਰ ਕਹਿੰਦਾ ਕੋਈ ਆਵੇ ਆਪਣੀ ਤਸੱਲੀ ਕਰਕੇ ਚੋ ਚਵਾ ਕੇ ਲੈ ਕੇ ਜਾਵੇ।
ਹਾਂ, ਚੈੱਕ ਪਾਸ ਜਿਹੜੀ
ਚੈੱਕ ਪਾਸ ਕਰਾ ਕੇ ਲੈ ਕੇ ਜਾਵੇ ਆਪਣੀ ਗਰੰਟੀ ਨਾਲ ਪੂਰੀ। ਤੇ ਵੀਰ ਜੀ, ਦੱਸਿਓ ਐਡਰੈਸ ਫਿਰ।
ਨਾਮ ਮੇਰਾ ਅਵਤਾਰ ਸਿੰਘ ਜੀ।
ਹਾਂਜੀ।
ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਹੈ 9463526806।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।